ਐਵੇਂ ਆ ਗਿਆ live ਹੋਣਾ ਉੱਥੋਂ ਤੇ ਦੇਖਣਾ ਮੈਂ ਇੱਥੇ। ਬੱਲੇ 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 ਬੱਲੇ, ਹੋ ਗਿਆ ਮੈਂ live? ਆ ਹੋ ਗਿਆ, ਹੋ ਗਿਆ, ਹੋ ਗਿਆ। ਲੈ ਬਈ, ਈਚੀ ਪੀਚੀ ਘੀਚੀ ਮਾਈਆ, ਜਾਮਣਾ ਬਹੁਤ ਖਾ ਲਈਆਂ, ਹੁਣ ਦੋਸਾਂਝ ਵਾਲਾ ਖਾਊਗਾ ਲੀਚੀ ਮਾਈਆ। ਲੈ ਬਈ, ਭਰੀਆਂ ਪਈਆਂ ਰਸੇ ਨਾਲ। ਕੀ ਹੋ ਗਿਆ?
ਉਹਦੀ ਆਵਾਜ਼।
ਅੱਛਾ, ਉਹਦੀ ਆਵਾਜ਼ ਘੱਟ ਕਰਨੀ ਆ, ਖੜ ਜਾ। ਓਹੋ, ਹਾਈਜੀਨਿਕ ਹੋ ਗਿਆ ਕੰਮ, ਹਾਈਜੀਨਿਕ ਹੋ ਗਿਆ। ਓਹੋ, ਓਏ ਅੱਜ ਕੰਮ। ਹੈਲੋ ਦਿਲਜੀਤ, ਹੈਲੋ ਆਂਚੁਲ ਮੂੰਜਲ ਆਫੀਸ਼ੀਅਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦਿਲ ਮੇਰੇ ਵੱਲੋਂ ਵੀ ਬਹੁਤ ਜ਼ਿਆਦਾ ਦਿਲ। ਉਹ ਸਪੀਡ ਕਾਰਡ ਵਾਲਿਓ, ਕਿਵੇਂ ਆ? ਪੈਸੇ ਕਮਾਈ ਜਾਂਦੇ ਹੋ? ਓਕੇ। ਲੈ ਵੀ ਅੱਜ ਅਸੀਂ ਗਏ ਅੰਮ੍ਰਿਤਸਰ, ਬਹੁਤ ਆਨੰਦ ਆਇਆ। ਅਸੀਂ ਕੁਲਚੇ ਛੋਲੇ ਖਾਦੇ ਤੇ ਉਹਦੇ ਬਾਅਦ ਚਾਹ ਪੀਤੀ ਤੇ ਨੀਰੂ ਜੀ ਨੇ ਲਈਆਂ ਪੰਜਾਬੀ ਜੁੱਤੀਆਂ ਤੇ 27 ਤਰੀਕ ਨੂੰ ਕੀ ਪੈਣੀਆਂ ਖੋਤੀਆਂ ਬ్రో। ਜੱਟ ਐਂਡ ਜੂਲੀਅਟ ਆ ਰਹੀ ਹੈ ਤੇ ਐਡਵਾਂਸ ਬੁਕਿੰਗ ਉਹਦੀ ਓਪਨ ਹੈ, ਚੱਕ ਫੱਟੇ ਦਿਓ। ਤੇ ਅਸੀਂ ਸੋਚ ਰਹੇ ਸੀ ਬੈਠੇ ਵੀ ਕੱਲ ਕਿੱਥੇ ਆਈਏ, ਕੱਲ ਪਟਿਆਲੇ ਆਈਏ ਜਾਂ ਜਲੰਧਰ ਵਾਲੀ ਸਾਈਡ ਜਾਈਏ, ਕਪੂਰਥਲੇ ਵੱਲ, ਦੁਆਬੇ ਆਈਏ ਕਿ ਮਾਲਵੇ 'ਚ, ਮਾਝੇ 'ਚ ਅਸੀਂ ਜਾਏ। ਤੇ ਕੱਲ ਦਾ ਇੱਕ ਦਿਨ ਸਾਡੇ ਕੋਲ ਹੋਰ ਪਿਆ। ਆ ਪਿੱਛੇ ਫੋਨ ਆ ਗਿਆ। ਸਤਿ ਸ੍ਰੀ ਅਕਾਲ, love you brother, love you ਜੀ, ਲਵ you ਜੀ। ਅੱਛਾ ਜੀ, ਅੱਛਾ ਫਿਰ ਤੇ ਮੈਂ ਸੋਚਦਾ ਵੀ ਕੱਲ ਕਿੱਥੇ ਆਈਏ। ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ live ਹੋ, ਮੈਨੂੰ ਦੱਸੋ ਵੀ ਆਪਾਂ ਉੱਥੇ ਆਉਣ ਦੀ ਟਰਾਈ ਕਰਾਂਗੇ। ਮੇਰਾ ਮਨ ਤਾਂ ਕਈ ਜਗ੍ਹਾ ਆਉਣ ਦਾ, ਪਰ ਦਿਨ ਘੱਟ ਨੇ। ਸੋ ਜੱਟ ਐਂਡ ਜੂਲੀਅਟ ਆ ਜਾਣੀ ਆ ਹੁਣ ਵੀਰਵਾਰ ਨੂੰ, ਸੋ ਇਸ ਕਰਕੇ ਸਾਡੇ ਕੋਲ ਕੱਲ ਦੀ ਦਿਹਾੜੀ ਪਈ ਆ। ਮੈਨੂੰ ਦੱਸੋ ਅਸੀਂ ਕਿੱਥੇ ਆਈਏ। UNA ਇਹ ਕਿੱਥੇ ਆ? ਇਹ ਤਾਂ ਬਾਹਰਲੀ ਗੱਲ ਹੋ ਗਈ। ਪੰਜਾਬ ਆ ਗਿਆ। You nailed it in Jimmy Fallon show. Thank you ਜੀ, thank you, ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਚਲੋ ਜੀ, ਉਹ ਹੋ ਗਿਆ। ਹੁਣ ਤੁਸੀਂ ਆਹ ਦੱਸੋ ਵੀ ਕਿੱਥੇ ਆਈਏ। ਦਿੱਲੀ ਅਸੀਂ ਆਏ ਸੀ ਬ్రో, ਦਿੱਲੀ ਅਸੀਂ ਉੱਥੇ ਮੱਥਾ ਟੇਕ ਕੇ ਮਹਾਰਾਜ ਦੇ ਤਾਂ ਹੀ ਗਏ ਸੀ ਜਿਮੀ ਫੈਲਨ ਸ਼ੋ। ਯੈਸ, ਮੈਲਬਨ ਆ ਜਾਓ ਭਾਜੀ। ਭਾਈ ਮੈਲਬਨ ਤਾਂ ਬਹੁਤ ਦੂਰ ਹੈ, ਬਹੁਤ ਟਾਈਮ ਲੱਗਣਾ। ਪੰਜਾਬ 'ਚ ਦੱਸੋ ਬਾਈ ਜੀ। ਖੁੱਤੀਆਂ ਪੈਣੀਆਂ 27 ਜੂਨ ਨੂੰ। ਹਾਂਜੀ ਹਾਂਜੀ, ਸਪੀਡਰ ਕਾਰਡ ਜੀ, ਤਿਆਰ ਹੋ ਜਾਓ। ਬਠਿੰਡੇ ਆਓ ਜੀ। ਆਹ ਗੱਲ ਵੀ ਆਈਡੀਆ ਠੀਕ ਆ, ਬਠਿੰਡੇ ਵੀ ਠੀਕ ਆ, ਵੈਰੀ ਗੁੱਡ। ਬਠਿੰਡੇ ਵੀ ਕਿਹੜਾ ਜਾ ਸਕਦਾ ਟੂਰ। ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਔਖਾ ਬਾਈ ਜੀ। ਪਿੱਛੇ ਨੀਰੂ ਜੀ ਦਾ ਮੈਸੇਜ ਆ ਗਿਆ ਜੀ, ਨੀਰੂ ਬਾਜਵਾ ਜੀ। ਇਹ ਤੁਹਾਨੂੰ ਕੁਝ ਮੈਸੇਜ ਕੀਤਾ ਨੀਰੂ ਬਾਜਵਾ ਜੀ ਨੇ ਵੀ ਦਿਲਜੀਤ, ਪਤਾ ਨਹੀਂ ਅੰਗਰੇਜ਼ੀ ਸੀ ਅੱਗੇ ਖਾਣਾ, ਕੋਈ ਸਮਝ ਨਹੀਂ ਆਇਆ। ਐਨੀ how, Jammu ਬਾਈ ਬਹੁਤ ਦੂਰ ਹੈ ਯਾਰ, ਜੰਮੂ ਲਈ ਮਾਫੀ ਚਾਹੂੰਗਾ, ਪਰ ਜੰਮੂ ਸਾਡੀ ਫਿਲਮ ਲੱਗ ਰਹੀ ਹੈ 27 ਤਰੀਕ ਨੂੰ, ਤੁਸੀਂ ਦੇਖ ਕੇ ਆਓ। ਨੀਰੂ ਜੀ ਕਹਿੰਦੇ LOL, ਪਤਾ ਨਹੀਂ ਕਿਹੜੀ ਗੱਲੋਂ LOL ਕਰ ਗਏ। ਤੇ ਅੱਛਾ, live ਸ਼ਾਇਦ ਦੇਖਦੇ ਹੋਣਗੇ। ਨੀਰੂ ਜੀ ਆ ਜਾਓ ਜੇ ਤੁਸੀਂ, if you are online then come come fast. Neeru ji ਨੇ ਅੱਜ ਬਹੁਤ ਸੋਹਣੀਆਂ ਪੰਜਾਬੀ ਜੁੱਤੀਆਂ ਲਈਆਂ ਉੱਥੋਂ ਅੰਮ੍ਰਿਤਸਰ ਤੋਂ, ਬਹੁਤ ਘੈਂਟ, ਬਾਹਲੀਆਂ ਘੈਂਟ ਸੀ।
ਬਠਿੰਡਾ ਭਾਜੀ, ਹਾਂਜੀ ਭਾਜੀ, ਬਠਿੰਡੇ ਵੀ ਕਰ ਸਕਦੇ ਆ ਟਰਾਈ। ਕੱਲ ਦੀ ਦਿਹਾੜੀ ਸਾਡੇ ਕੋਲ ਹੈਗੀ ਬਠਿੰਡਾ ਦੇ। ਦੇਹਰਾਦੂਨ, ਦੇਹਰਾਦੂਨ ਆਉਣ ਦਾ ਵੀ ਮੇਰਾ ਬਾਈ ਹੈਗਾ ਮਨ। ਮੋਗੇ ਆ ਜਾਓ ਬਾਈ, ਆ ਵੀ ਠੀਕ ਹੈ ਯਾਰ ਬਾਈ। ਲੁਧਿਆਣੇ ਵੀਰ ਮੈਂ ਆਇਆ ਸੀ ਉਦੋਂ, ਉਦੋਂ ਹੀ ਜਾਣਾ ਸੀ ਮੋਗੇ ਵੀ।